ਅੱਤ ਦੀ ਗਰੀਬੀ, ਦਿੱਲੀ ਵਿਚਕਾਰ ਤੇ ਬਹੁਤ ਗਰੀਬੀ ਦੇਖੀ ਜੀ।
ਓਏ ਹੋਏ ਹੋਏ। ਤੇ ਹੁਣ ਤੁਸੀਂ ਜਿੱਦਾਂ ਆਫ ਕੈਮਰਾ ਦੱਸਿਆ ਕਿ ਤੁਹਾਡੇ ਆਪਣੇ ਪਲੇਨ ਵੀ ਹੈਗੇ ਆ।
ਹਾਂਜੀ, ਆਪਣਾ ਭਿਖਾਰੀ ਤੋਂ ਰਾਜਾ, ਦੁਨੀਆ ਦੀ ਸਭ ਤੋਂ ਮਹਿੰਗੀਆਂ ਕਾਰਾਂ, ਮਹਿਲ ਵਰਗਾ ਮੇਰਾ ਘਰ, ਇੰਗਲੈਂਡ ਦੇ ਅੰਗਰੇਜ਼ 2-2 ਘੰਟੇ ਮੇਰੇ ਘਰ ਦੇ ਬਾਹਰ ਖਲੋਤੇ ਹੁੰਦੇ ਆ।
ਓਏ ਹੋਏ ਹੋਏ। ਹੂੰ। ਵਾਹ ਵਾਹ।
ਉਹਨਾਂ ਇਹੋ ਜਿਹਾ ਘਰ ਨਹੀਂ ਵੇਖਿਆ। ਇਹ ਗੁਰੂ ਗ੍ਰੰਥ ਸਾਹਿਬ ਲਿਖਿਆ ਹੈ, ਭਿਖਾਰੀ ਤੇ ਰਾਜ ਕਰਾਵੇ, ਰਾਜਾ ਤੇ ਭਿਖਾਰੀ, ਉਹ ਕਰਦਾ, ਉਹ ਕਰ ਸਕਦਾ।
ਹੂੰ। ਹੂੰ।
ਮੇਰੀ ਕਹਾਣੀ ਪੂਰੀ ਭਿਖਾਰੀ ਤੋਂ ਰਾਜਾ। ਉਹ ਲੋਲੀਪਾਪ ਚੂਸਦਾ ਸੀ ਤੇ ਮੈਂ ਉਹਦਾ ਮੂੰਹ ਦੇਖਦਾ ਰਹਿ ਜਾਂਦਾ ਸੀਗਾ।
ਹੂੰ। ਓਏ ਹੋਏ ਹੋਏ।
ਇੰਨਾ ਬਿਲਕੁਲ ਭਿਖਾਰੀ ਆ, ਇੰਨੀ ਗਰੀਬੀ ਦੇਖੀ।
ਇੰਨੀ ਗਰੀਬੀ।
ਮੈਂ ਸੱਚ ਬੋਲਦਾ, ਮੈਂ ਗੁਰੂ ਗ੍ਰੰਥ ਦੀ ਗੱਲਾਂ ਕਰਦਾ, ਪਰ ਭਿਖਾਰੀ ਤੋਂ ਰਾਜਾ ਅੱਖਰ ਅੱਖਰ ਸੱਚ ਹੈ। ਘਰ ਮੰਗਿਆ ਘਰ ਮਿਲ ਗਿਆ, ਕਾਰ ਮੰਗੀ ਕਾਰ ਮਿਲ ਗਈ, ਕਾਰੋਬਾਰ, ਕਿਉਂਕਿ ਸਾਨੂੰ ਪੜ੍ਹਾਇਆ ਗਿਆ ਸੀ। ਮਾਤਾ ਪਿਤਾ ਉਹ 70 ਸਾਲ ਪਹਿਲੇ ਵਾਲੇ ਗੁਰੂ ਦਾ ਹੁਕਮ ਆਪ ਵੀ ਮੰਨਦੇ ਸੀ, ਸਾਨੂੰ ਮਨਾਉਂਦੇ ਸੀ।
ਜੀ। ਹੂੰ।
ਇੱਥੇ ਭੁੱਲ ਗਿਆ ਮੈਂ ਦੇਖਿਆ 55 ਸਾਲਾਂ 'ਚ।
ਹੂੰ। ਇੱਥੇ ਭੁੱਲ ਗਏ।
ਤੇ ਮੈਂ ਬੱਚਿਆਂ ਦਾਦਾ ਨਾਨਾ ਬਣ ਕੇ ਲਾ ਦੇਣਾ, ਕੋਈ ਗੱਲ ਨਹੀਂ ਬੱਚਿਓ, ਅਭੀ ਵੀ ਕੁਛ ਵਿਗੜਿਓ ਨਾ ਹੀ, ਤੁਸੀਂ ਛੋਟੇ ਛੋਟੇ ਹੋ, 100-100 ਸਾਲ ਤੱਕ ਜਾਣਾ ਹੈ, ਤੇ ਕੋਈ ਗਲਤੀ ਹੋ ਵੀ ਗਈ ਨਾ, ਇੱਕ ਵਾਰੀ ਗਲਤੀ ਹੋ ਜਾ ਦੁਬਾਰਾ ਨਾ ਕਰੀਏ।
ਹੂੰ। ਹੂੰ।
ਮੇਰੇ ਕੋਲ ਵੀ ਹੋਈ ਸੀ, 43 ਸਾਲ ਹੋ ਗਏ ਸ਼ਰਾਬ ਛੱਡਿਆ।
ਜੀ। ਹੂੰ। ਹੂੰ।
ਤੇ ਇਸ ਕਰਕੇ ਉਹ ਬੜਾ ਦਿਆਲੂ ਹੈ, ਬਖਸ਼ ਦਿੰਦਾ। ਤੇ ਮੈਂ ਦਾਦਾ ਨਾਨਾ ਬਣ ਕੇ, ਬੇਟੇ ਝੂਠ ਨਹੀਂ ਬੋਲਣਾ।